ਗਗਨਦੀਪ ਭਾਜੀ ਆਪਣੇ ਇੰਟਰਨੈਸ਼ਨਲ ਖਿਡਾਰੀ ਆ, ਇਹ ਸਿਖਾ ਰਹੇ ਆ ਆਪਾਂ ਨੂੰ।
ਹਾਂ ਭਾਜੀ, ਨਹੀਂ ਭਾਜੀ, ਉਹ ਸਾਡੇ ਕੋਚ ਸਾਹਿਬ ਮੇਨ ਮੇਨ ਭਾਜੀ ਜਾਨ ਨੂੰ ਮਿਲਾਓ ਜੀ।
ਹਾਂਜੀ ਹਾਂਜੀ, ਪੈਰੀ ਪੈਨੇ ਭਾਜੀ, ਚੰਗੀ ਤਰ੍ਹਾਂ ਪਿਆ, ਠੀਕ ਆ। ਇਹ ਸਪੈਸ਼ਲ ਸਾਨੂੰ ਸਿਖਾਉਣ ਆਉਂਦੇ ਆ ਆਪਦੇ ਬਿਜ਼ਨਸ ਤੋਂ ਟਾਈਮ ਕੱਢ ਕੇ। ਆ ਵੀ ਭਾਜੀ ਬਹੁਤ ਦੂਰੋਂ ਆਏ ਅੱਜ ਕੋਚਿੰਗ ਦੇਣ, ਸੰਜਾਗੋ ਤੋਂ ਆਏ ਆ, ਇਹ ਸਪੈਸ਼ਲ ਸੱਦੇ ਆ।
ਖਾਲਸਾ ਵਾਹਿ ਫਤਿਹ।
ਆ ਵੀ ਮੁੰਡਾ ਬਹੁਤ ਸੋਹਣਾ ਖੇਡਦਾ।
ਚੱਲ ਭਾਜੀ।
ਆ ਆਪਣਾ ਸਬਸਕ੍ਰਾਈਬਰ ਆ, ਇਹ YouTube channel 'ਚ ਪੂਰਾ ਨਹੀਂ ਆਉਂਦਾ, ਇਹਦੀ ਧੌਣ ਬਾਹਰ ਰਹਿ ਜਾਂਦੀ ਆ।
ਸ਼ਾਟ।
ਹੈਲੋ ਪੋ, Kumusta?
I'm fine, I'm fine.
Okay okay good.
You good?
ਆ ਆਪਣੇ ਸਰਦਾਰ ਭਾਜੀ ਗੈਰੀ ਸਿੰਘ, ਇਹ ਵੀ ਬਹੁਤ ਵਧੀਆ ਖੇਡਦੇ ਆ। ਇਹ ਬਿਸਕੁਟਾਂ ਦੀ ਮਸ਼ਹੂਰੀ ਕਰਨੀ ਆਪਾਂ, ਇਹਨਾਂ ਦੀ ਫੈਕਟਰੀ ਆ, ਦੇਸੀ ਘੇ ਦੇ ਬਣਾਉਂਦੇ ਆ। ਖਾ ਕੇ ਖੇਡੀ ਦਾ ਬਹੁਤ ਜਾਨ ਆਉਂਦੀ ਆ। ਹੈਲੋ ਪੋ, Kumusta?
Hello sir.
Okay ਨਾ? Maganda na tao. ਓ ਵਾਹ, ਆ ਬਹੁਤ ਦੂਰੋਂ ਆਉਂਦੇ ਆ ਗੰਦ ਪਾਉਣ, ਇਹ ਪੱਚੀ ਕਿਲੋਮੀਟਰ ਤੋਂ ਆਉਂਦੇ ਆ ਆਪਾਂ ਨੂੰ ਮਿਲਣ ਸਪੈਸ਼ਲ ਰੋਜ਼ ਹੀ।
ਇੰਨਾ ਤਾਂ ਗੰਦ ਪੂਰਾ ਪੈਂਦਾ ਨਹੀਂ ਹੈ ਨਾ, ਮੈਨੂੰ ਤਾਂ ਆਉਣਾ ਪੈਂਦਾ ਵੀਰੇ।
ਹਾਂ, ਇਹ ਸਪੈਸ਼ਲ ਸੱਦੀ ਦਾ ਵਾ, ਸਾਡੀ ਟੀਮ ਵਧੀਆ ਵਾ, ਇਹਨੂੰ ਸਪੈਸ਼ਲ ਸੱਦਿਆ, ਨਜ਼ਰ ਨਾ ਲੱਗੇ।
ਤੁਹਾਡੀ ਝਾੜ ਹੀ ਨਹੀਂ ਪੂਰੀ ਹੁੰਦੀ ਵੇ ਤਾਂ।
ਹੋਰ ਠੀਕ ਠਾਕ, ਕੰਮ ਕਾਰ ਵਧੀਆ?
ਵਧੀਆ ਬਾਈ, thank you ਬਾਈ, ਬਹੁਤ ਵਧੀਆ ਵਲੌਗ ਬਣਾਉਂਦੇ ਹੋ।
ਹੋਰ
ਤੁਹਾਨੂੰ ਰੱਬ ਦੇ
ਸਾਡੇ ਭੁੱਲਰ ਭਾਜੀ ਦਾ
ਇਦਾਂ ਹੀ ਆ।
ਚੜ੍ਹਦੀ ਕਲਾ ਰੱਖੇ, ਗੰਦ ਪਾਈ ਜਾਓ,
ਸਾਡੇ ਭੁੱਲਰ ਭਾਜੀ ਦਾ ਚੈਨਲ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਤੇ ਕਮੈਂਟ ਕਰਿਓ ਵਧੀਆ ਵਧੀਆ।
ਹਾਂ, ਧੰਨਵਾਦ। ਹਾਂਜੀ ਹਾਂਜੀ, ਚੱਲ ਬਸ।
ਵਿੱਚ ਗ- ਗੰਦ ਨਾ ਪਾਇਓ।
ਲਓ ਜੀ, ਕਹਿੰਦੇ ਆਹ ਦੇਖੋ, ਇਹਨਾਂ ਨੇ match ਲਾਉਣਾ ਸੰਜਾਗੋ ਵਾਲਿਆਂ ਨਾਲ ਹਜੇ।
ਆਹ ਮੁੰਡਾ ਬਹੁਤ ਖਰਾ ਖੇਡਦਾ, ਕਾਲੇ ਕੱਛੇ ਵਾਲਾ ਜਿਹੜਾ ਮੂਹਰੇ ਆ।
ਇਹਦੀ ਇਹਦੀ ਨਿਗਾਹ ਬਾਜ ਵਰਗੀ ਆ, ਬਾਲ ਨੂੰ ਤਾਂ ਏਦਾਂ ਪੈਂਦਾ ਜਿੱਦਾਂ ਬਾਜ ਪੈਂਦੀ ਨੇ ਥੱਲੇ ਜ- ਜਾਨਵਰਾਂ ਨੂੰ ਉਦਾਂ।
ਹਾਂ, ਜਿੰਨਾ ਇਹ ਲੰਗਰ ਨੂੰ ਪੈਂਦਾ, ਓਨਾ ਬਾਲ ਨੂੰ ਨਹੀਂ ਟੁੱਟ ਕੇ ਪੈਂਦਾ, ਜਿੰਨਾ ਲੰਗਰ ਨੂੰ ਟੁੱਟ ਕੇ ਪੈਂਦਾ।
ਹਾਂ, ਇਹਨੂੰ ਦੋ ਕਿਲੋ ਪਨੀਰ ਖਵਾਓ ਤਾਂ ਫੇਰ ਜਾ ਕੇ ਦੋ ਬਾਲ ਮਾਰਦਾ। ਆਹ ਦੇ ਆਹ ਦੇ ਆਹ ਦੇ ਆਹ ਦੇ ਆਹ ਦੇ ਆਹ ਦੇ ਆਹ ਦੇਖ ਲਓ, ਲਾਈਵ ਦਿਖਾਇਆ ਤੁਹਾਨੂੰ ਸਾਰਾ ਕੁਝ।
ਉਹ ਦੇਖੋ, ਉਹ ਦੇਖਿਆ, ਉਹ ਦੇਖਿਆ, ਤੁਹਾਡੇ ਸਾਹਮਣੇ ਕੀ ਕੀਤਾ, ਆ ਦੇਖ ਲਓ। ਹਾਂ, ਨੈਟ ਟੱਚ।
ਗੁੱਸਾ ਨਾ ਕਰਿਓ, ਫਿਲੀਪੀਨ ਚ ਭਾਸ਼ਾ ਏਦਾਂ ਬੋਲਦੇ ਇੱਥੇ। ਮੈਂ ਗੁੱਸਾ ਨਾ ਕਰਿਓ, ਫਿਲੀਪੀਨ ਚ ਭਾਸ਼ਾ ਏਦਾਂ ਬੋਲਦੇ ਆ।
ਹਾਂ, ਉਹ ਆ ਰਿਹਾ, ਟੱਚ ਹੋਇਆ। ਅੱਛਾ, ਨਹੀਂ ਪਹਿ ਨਹੀਂ ਪਹਿਲੇ ਦਾ ਪਹਿਲੇ ਦਾ ਨਹੀਂ ਪਤਾ, ਹੁਣ ਬਾਅਦ ਚ ਟੱਚ ਹੀ ਹੋਇਆ ਸੀ।
ਆਹ ਵੀਡੀਓ ਬਣਦੀ ਆ।
ਉਧਰ ਕੋਚ ਸਾਹਿਬ
ਬੱਬੂ ਭਾਜੀ ਠੀਕ ਨਹੀਂ ਹੈਗੇ, ਪਰ ਫੇਰ ਵੀ ਦੇਖ ਲਓ ਜਾਨ ਦੀ ਬਾਜੀ ਲਾ ਕੇ ਖੇਡਣ ਦੇ। ਕਹਿੰਦੇ ਲੱਤ ਜਾਵੇ ਭਾਵੇਂ ਜਾਵੇ, ਪਰ volleyball ਨਾ ਜਾਵੇ।
ਆਲ ਮੋਰੇ ਸਟਾਈ ਜਾਂਦੇ ਬੋਲਾਂ। ਤਾਂ ਸਾਡਾ ਬੰਦਾ ਇੰਟਰਨੈਸ਼ਨਲ ਖੇਡਿਆ ਆ, ਇਹਨਾਂ ਨਾਲ ਖੇਡ ਖੇਡ ਮੇਰੇ ਵਾਂਗੂ ਹੋਇਆ।
ਆ
ਓ ਲੈ
ਆ ਆ ਕਾਲੀ ਸੰਧੂ ਵਾਲਾ ਮੁੰਡਾ ਬਹੁਤ ਖਰਾ ਖੇਡਦਾ, ਜਿਹੜਾ ਗੋਰਾ ਜਿਹਾ ਰੰਗ ਆ ਦੇਖੋ ਖੜਾ, ਔਰ ਜਿਹੜਾ ਖੜਾ ਹੈ, ਇਹ ਬਹੁਤ ਖਰਾ ਖੇਡਦਾ ਮੁੰਡਾ।
ਹਾਂ, ਖੇਡਦਾ ਵਧੀਆ, ਨਹਾਉਂਦਾ ਘੱਟ ਏ।
ਨੌ ਦਾ ਘੰਟੇ ਆ ਮਨੀਸ਼
ਓ ਸ਼ਿਟ, ਇਮਾਨਦਾਰੀ ਜਾਗੀ। ਕਹਿੰਦੇ ਟੱਚ ਹੋ ਗਿਆ ਮੁੰਡਾ, ਕੋਈ ਚੱਕਰ ਨਹੀਂ। ਬਾਹਰ ਬਾਹਰ
ਬਾਹਰ ਸੋਹਣਾ ਮਾਰਦਾ, ਪਰ ਮਾਰਦਾ ਬਾਹਰ ਆ ਇਹ।
ਤੁਸੀਂ ਇੱਧਰ ਆ ਜਾਓ ਸਾਡੇ ਕੋਲ। ਘਮਾਰਾਂ ਦੇ ਮੁੰਡੇ ਲੈ ਲਈਆਂ ਬੰਦੂਕਾਂ। ਬਹੁਤ ਵਧੀਆ, ਬਹੁਤ ਵਧੀਆ। ਆ ਲੈ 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 ਲੈ, ਉਹ ਕਰਤੀ ਪਾਰ।
ਔਰ ਆਹ ਦੇਖੋ ਦੇਖੋ
ਆ ਬਲੌਗਰ ਆ ਕਰਤਾ ਕਰਤਾ ਕਮਾਲ।
ਉਹ ਚਾਕਾ ਦੇਖੋ ਮਨੀਸ਼, ਉਹ
ਓਹੋ, ਕੋਸਾ ਪਾਪ ਹੋਏ ਮੋਰੇ।
ਗੁੱਸਾ।
ਦਿਲਪ੍ਰੀਤ, ਤੈਨੂੰ ਕਿ ਕੋਟ ਪੈਂਟ ਪਾ ਕੇ ਲੋਕਾਂ ਨੇ ਦੇਖਣਾ ਹੁੰਦਾ ਸੀ ਵਲੋਗ। ਥ੍ਰੀ ਪੀਸ ਪਾ ਕੇ ਆਇਆ, ਟਾਈ ਲਾ ਕੇ।
ਮੈਂ ਟੱਚ ਕੀਤਾ।
ਬਹੁਤ ਵਧੀਆ, ਬਹੁਤ ਵਧੀਆ। ਲਓ ਜੀ, ਆ ਸਾਡਾ ਗੁਰੂ ਘਰ ਆ, ਕਰੋ ਦਰਸ਼ਨ ਮਿਲੇ। ਤੇ ਇੱਧਰ ਆ ਜੋੜਾ ਘਰ ਆ ਗਿਆ, ਤੇ ਆ ਇੱਧਰ ਰਹਿائش ਆ ਸਿੰਘਾਂ ਦੀ। ਇੱਧਰ ਵਾਸ਼ਰੂਮ ਵਗੈਰਾ ਆ ਗਏ ਸਾਰੇ। ਇੱਧਰੋਂ ਦੀ ਵੀ ਐਂਟਰਸ ਹੈਗੀ ਆ, ਇੱਧਰੋਂ ਵੀ ਐਂਟਰਸ ਆ ਮੇਨ। ਤੇ ਉਧਰੋਂ ਲੰਗਰ ਹਾਲ, ਉਧਰ ਬਣਦਾ ਖਾਣਾ ਸਾਰਾ, ਪ੍ਰਸ਼ਾਦਾ ਪਾਣੀ। ਇੱਧਰ ਆ ਲੰਗਰ ਹਾਲ ਆ ਪਿੱਛੇ ਸਾਰਾ। ਭੁੱਲਰ ਭਾਜੀ, ਪਾਰ ਕਰਨ ਨੂੰ ਕਿਹਾ ਸੀ, ਬਾਹਰ ਕਰਨ ਨੂੰ ਨਹੀਂ। ਆ ਦੇਖਿਓ, ਆ ਦੇਖਿਓ, ਇਹ ਆ ਦੇ ਆ ਬਾਹਰ ਹੀ ਮਾਰਨੀ ਹੁੰਦੀ ਬਾ। ਤੇ ਹੁਣ ਇਹਨਾਂ ਨੇ ਕੋ
ਆ ਇਧਰਲੇ ਟੀਮ ਚੋਂ ਆ ਮੁੰਡਾ ਖਰਾ ਖੇਡਦਾ ਬਸ ਗੱਲਾਂ ਜਿਹੜਾ
ਫੋਕਸ ਮਾਰਨੇ, ਐਡਾ ਵੱਡਾ ਤਾਂ ਹੈਗਾ, ਆਪ ਹੀ ਆਈ ਜਾਂਦਾ। ਤੇ ਕੋ ਉਧਰ ਪਰੇ ਘੁਮਾਰਾਂ ਦੇ ਮੁੰਡੇ, ਉਹ ਨਹੀਂ ਕਿਸੇ ਨੂੰ ਬਾਲ ਕਰਾਉਣ ਦਿੰਦੇ। ਸਰਵਿਸ ਆਪ ਹੀ ਕਰਾਉਣੀ, ਜੋ ਮਰਜ਼ੀ ਹੋ ਜਾਏ। ਆ ਦੇ
ਆ ਦੇਖਿਆ ਕੀ ਕੀਤਾ
ਉਹ ਦੇ ਉਹ ਦੇਖਿਆ।
ਇਹ,
ਸਾਨੂੰ ਬਸ ਇਹ ਤੋਂ ਡਰ ਲੱਗਦਾ ਆ, ਬਾਗੀ ਦੇ ਪਹਾੜ ਵੀ ਛੋਟੇ ਇਹਦੇ ਮੂਹਰੇ ਤਾਂ।
ਹੋਰ ਕਿਸੇ ਤੋਂ ਨਹੀਂ।
ਆ ਦੇਖਿਓ ਕੀ ਕਰਦਾ। ਐਦਾਂ ਦਾ ਬਲੌਗ ਬਣਾਉਣ ਖਣੋ ਗੱਡਾ ਖੜਾ ਹੈ।
ਲਓ ਜੀ ਆ ਉਹ ਅਰਮਾਨ, ਅਰਮਾਨ ਜੇ ਤੂੰ ਨਹੀਂ ਖੇਡਣਾ ਪੀਜੇ ਲੈ ਆ ਦੋ ਫੈਮਿਲੀ ਪੈਕ। ਆ ਲਓ ਜੀ, ਆ ਯੋਗਦਾਨ ਪਾਇਆ ਨੇ ਗੋਰੇ ਨੇ। ਗੋਰੇ ਬਹੁਤ ਸੋਹਣਾ, ਬਹੁਤ ਸੋਹਣਾ ਸਰਵਿਸ ਬਹੁਤ ਐਂਡ ਕਰਾਉਂਦੇ। ਬਾਕੀ ਹੁਣ ਦੇਖਦੇ ਆ। ਆ ਗਿਆ
ਆਊਟ ਬਾਲ।
ਇਹ ਵਿਚਾਰਾ ਮੇਰੇ ਵਾਂਗੂ ਬਾਹਰ ਹੀ ਮਾਰਦਾ ਆ। ਗੇਮ ਫਸ ਗਈ ਹੁਣ, ਚੌਵੀ ਚੌਵੀ ਹੋ ਗਏ ਆ ਗੇਮ ਬਾਲ ਦੋਨਾਂ ਟੀਮਾਂ ਦੇ। ਜਦੋਂ ਗੰਦ ਪਾਣਾ ਹੱਥ ਹੀ ਨਹੀਂ ਪਾਉਣਾ, ਦੇਖਿਓ।
ਆ ਬਲੌਗਰ ਨੇ ਨੰਬਰ ਲੈ ਲਿਆ।
ਆ ਬਲੌਕਰ ਸਾਹਿਬ ਨੇ ਆਪ ਮੂਹਰੇ ਹੋ ਕੇ ਯੋਗਦਾਨ ਪਾਇਆ ਟੀਮ ਨੂੰ ਹਰਾਉਣ ਵਾਸਤੇ।
ਬਲੌਗਰ ਨੇ ਆਪ ਨੰਬਰ ਲਿਆ ਮੋਰੇ ਹੋ ਗਏ।
ਆ ਗੁੱਸਾ ਕਰਕੇ ਆ ਗਏ ਵੀ ਮੈਨੇ ਨੰਬਰ ਲਏ, ਤੁਸੀਂ ਹੱਦ ਕਰੀ ਜਾਂਦੇ। ਇਹ ਇਹ ਇਕੱਲੇ ਜਿਹੜੇ ਗਾਲਾਂ ਕੱਢਦੇ, ਬਾਕੀ ਮਾਫ ਕਰਿਓ। ਭੁੱਲਰ ਸਾਹਿਬ ਜਿੱਤ ਗਏ ਆ, ਟੀਮ ਨੂੰ ਜਿਤਾਇਆ ਇਹਨਾਂ ਨੇ, ਯੋਗਦਾਨ ਪਾਇਆ
ਬਲੌਗਰ ਨੇ।
ਬਲੌਗਰ ਨੇ।